ਜੇਕਰ ਤੁਸੀਂ ਆਹ ਐਲੋਵੇਰਾ ਸਾਬਣ ਘਰ ਬਣਾ ਲਈ ਤਾਂ ਤੁਹਾਨੂੰ ਗਰਮੀ ਦੌਰਾਨ ਕੋਈ ਵੀ ਦਿੱਕਤ ਨਹੀਂ ਆਉਣੀ। ਜਿਵੇਂ ਹੁਣ ਫੇਸ ਤੇ ਬਹੁਤ ਹੀ ਜਲਨ ਹੋਣ ਲੱਗ ਜਾਂਦੀ ਹੈ ਜਾਂ ਛਾਈਆਂ ਨੇ ਜਾਂ ਫਿੰਸੀਆਂ ਨੇ, ਜਾਂ ਇਸ ਤੋਂ ਇਲਾਵਾ ਜਿਵੇਂ ਗਰਮੀ ਦੌਰਾਨ ਆਪਣੇ ਫੇਸ ਤੇ ਟੈਨਿੰਗ ਹੋ ਜਾਂਦੀ ਹੈ, ਸੋ ਉਹਦੇ ਵਾਸਤੇ ਜਿਹੜੀ ਐਲੋਵੇਰਾ ਸਾਬਣ ਆਪਾਂ ਕਿਵੇਂ ਬਣਾ ਸਕਦੇ ਹਾਂ, ਇਹਦੇ ਲਈ ਆਪਾਂ ਐਲੋਵੇਰਾ ਲੈ ਕੇ ਬਰੀਕ ਬਰੀਕ ਕੱਟ ਲਾਂਗੇ, ਮਿਕਸੀ ਜਾਰ 'ਚ ਪਾ ਕੇ ਇਹਦਾ ਪੇਸਟ ਬਣਾ ਲਾਂਗੇ ਤੇ ਚਾਹ ਪੁਣਨੀ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਪੁਣ ਲੈਣਾ ਕਿਸੇ ਵੀ ਪੁਣਨੀ ਨਾਲ। 2-3 ਚਮਚ ਆਪਾਂ ਐਲੋਵੇਰਾ ਜੈਲ ਲਵਾਂਗੇ, 1 ਚਮਚ ਜਿਹਦੇ ਵਿੱਚ ਆਪਾਂ ਥੋੜਾ ਜਿਹਾ ਚੌਲਾਂ ਦਾ ਆਟਾ, ਬੇਸਨ ਤੇ ਚੰਦਨ ਪਾਊਡਰ ਪਾਇਆ ਹੋਇਆ, 1 ਚਮਚ ਲੈ ਕੇ ਇਹਦੇ ਵਿੱਚ ਪਾ ਕੇ ਮਿਕਸ ਕਰ ਲਾਂਗੇ। 1 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੁਲਾਬ ਜਲ ਦਾ। ਹੁਣ ਆਪਾਂ ਲਿਆ ਹੋਇਆ ਜੀ ਸੋਪ ਬੇਸ, ਇਹਨੂੰ ਆਪਾਂ ਬਰੀਕ ਬਰੀਕ ਕੱਟ ਕੇ ਡਬਲ ਬੋਇਲਰ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਆਪਾਂ ਇਹਨੂੰ ਪਿਘਲਾ ਲਾਂਗੇ। ਜਿਹੜਾ ਪੇਸਟ ਬਣਾਇਆ ਹੋਇਆ ਸੀ ਜੀ ਐਲੋਵੇਰਾ ਜੈਲ ਵਾਲਾ, ਇਹਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ ਕਿਸੇ ਵੀ ਕੰਟੇਨਰ 'ਚ ਆਪਾਂ ਇਹਨੂੰ ਜਮਾ ਲਾਂਗੇ। ਜਦੋਂ ਇਹ ਜੰਮ ਜਾਏ ਤਾਂ ਤੁਸੀਂ ਇਹਨੂੰ ਦੋ ਟਾਈਮ ਯੂਜ਼ ਕਰ ਸਕਦੇ ਹੋ, ਸਵੇਰੇ ਸ਼ਾਮ, ਕੋਈ ਫਰਿੱਜ 'ਚ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਸੋ ਬਹੁਤ ਵਧੀਆ ਰਿਜ਼ਲਟ ਆਉਂਦਾ ਹੈਗਾ ਗਰਮੀ ਦੌਰਾਨ। ਜਿਹੜੀ ਇਹ ਸਾਬਣ ਹੈ, ਜਿਵੇਂ ਹੁਣ ਪਿੱਤ ਹੋ ਜਾਂਦੀ, ਉਹ ਤੋਂ ਵੀ ਬਹੁਤ ਵਧੀਆ ਕਾਰਗਰ ਸਿੱਧ ਹੁੰਦੀ ਹੈ। ਸੋ ਇਹਨੂੰ ਤੁਸੀਂ ਸਾਰੀ ਬਾਡੀ ਤੇ ਵੀ ਲਾ ਸਕਦੇ ਹੋਗੇ। ਸੋ ਤੁਸੀਂ ਇਹਨੂੰ ਘਰ ਬਣਾ ਕੇ ਟਰਾਈ ਕਰ ਸਕਦੇ ਹੋ, ਕੈਮੀਕਲ ਫ੍ਰੀ, ਬਹੁਤ ਵਧੀਆ ਇਹਦੇ ਰਿਜ਼ਲਟ ਆਉਂਦੇ ਨੇ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।